ਸੋ ਅੱਜ ਦੁਬਾਰਾ ਫੇਰ ਵੀਡੀਓ ਲੈ ਕੇ ਆਇਆ। ਮਸਲਾ ਜਿਹੜਾ ਸ਼ੇਰ ਵਾਲਾ ਹੈਗਾ, ਕੱਲ 11 ਜੁਲਾਈ ਦੇ ਵਿੱਚ ਵੀਡੀਓ ਬਣਾਈ ਸੀ ਤੇ ਰਾਤ ਲੰਘਦੀ ਹੈ, ਅੱਜ 12 ਜੁਲਾਈ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਰਾਤ ਲੰਘੀ ਹੈ, ਵੱਟ ਤੇ ਤੁਹਾਨੂੰ ਨਿਸ਼ਾਨ ਦਿਖਾਵਾਂਗੇ, ਉਹ ਸ਼ੇਰ ਦੇ ਆ, ਚਿੱਤੇ ਦੇ ਆ, ਉਹ ਕਲੀਅਰ ਨਹੀਂ ਹੈਗਾ। ਤੇ ਨਾਲ ਦੀ ਨਾਲ ਇਹ ਵੀ ਸੁਣਨ ਦੇ ਵਿੱਚ ਆਇਆ ਵੀ ਇੱਥੇ ਮੌਕੇ ਤੇ ਕਿਸੇ ਵੀਰ ਨੇ ਉਸ ਨੂੰ ਦੇਖਿਆ ਵੀ ਹੈ, ਉਹਦੇ ਬਾਰੇ ਵੀ ਪੂਰੀ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਪੂਰੀ ਸੁਣਿਓ। ਜਿਹੜੇ ਭਰਾ ਕਮੈਂਟ ਕਰ ਰਹੇ ਨੇ ਵੀ ਕੋਈ ਇਦਾਂ ਦੀ ਚੀਜ਼ ਨਹੀਂ ਹੈਗੀ, ਉਹ ਵੀ ਵੀਡੀਓ ਨੂੰ ਧਿਆਨ ਨਾਲ ਸੁਣਨ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ। ਤੇ ਬਾਈ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਵੀਰੇ ਤੁਹਾਡਾ?
ਹਰਜੀਤ ਸਿੰਘ ਹੈ ਜੀ।
ਹਰਜੀਤ। ਤੇ ਆਪਾਂ ਵੀਡੀਓ ਕੱਲ ਪਾਈ ਸੀ ਵੀਰੇ ਇੱਕ, ਤੇ ਉਹ ਥਾਂ ਨਾਲੋਂ ਇਹ ਥਾਂ ਦਾ ਕਿੰਨਾ ਕੁ ਫਰਕ ਹੈ? ਕਿੰਨੇ ਕਿਲੋਮੀਟਰ ਦਾ ਫਰਕ ਹੋਊਗਾ?
ਹੈਗਾ ਵੀਰੇ 2.5 ਕਿਲੋਮੀਟਰ ਦਾ।
2.5 ਕਿਲੋਮੀਟਰ ਦਾ ਫਰਕ ਹੈ।
2.5, 3 ਕਿਲੋਮੀਟਰ ਦਾ ਹੈਗਾ ਜੀ।
ਠੀਕ ਹੈ। ਜਿਹੜੇ ਨਿਸ਼ਾਨ ਅੱਜ ਆਪਾਂ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਹੁਣ, ਯਾਨੀ ਕਿ ਇਹ ਰਾਤ ਦੇ ਕਹਿ ਸਕਦੇ ਹਾਂ ਆਪਾਂ?
ਇਹ ਰਾਤ ਵੱਟ ਪੋਚ ਕੇ ਗਏ ਨੇ ਜੀ ਬੰਦੇ ਆ, ਮੈਂ ਵਾਹਣ ਵਾਹ ਕੇ ਗਿਆ ਕੱਲ ਸ਼ਾਮ ਨੂੰ।
ਅੱਛਾ।
ਉਸ ਤੋਂ ਬਾਅਦ ਅਸੀਂ ਉਹ ਬੰਦੇ ਨੇ ਤੜਕੇ ਆ ਕੇ ਮੀਂਹ ਪੈਂਦੇ ਚ ਜੀ ਉਰੇ ਆਇਆ ਬੰਦਾ।
ਹਾਂ।
ਆ ਵੱਟ ਪੋਚ ਕੇ।
ਠੀਕ ਹੈ ਵੀਰੇ।
ਉਹਨੇ ਮੈਨੂੰ ਹਾਕ ਮਾਰ ਲਈ, ਮੈਂ ਉੱਥੇ ਖਾਲੀ ਘੜ ਰਿਹਾ ਸੀ ਜੀ। ਮੈਨੂੰ ਉਹ ਕਹਿੰਦਾ ਵੀ ਆਪਾਂ ਨਾ ਨਿਸ਼ਾਨ ਦੇਖ ਵੀ ਕਾਹਦੇ ਨੇ। ਮੈਂ ਕਿਹਾ ਜੀ ਐਂ ਕਰਕੇ ਵੀ ਇਹ ਨਿਸ਼ਾਨ ਤਾਂ ਵੱਡੇ ਨੇ, ਨਾ ਤਾਂ ਕੋਈ ਕੁੱਤੇ ਦੇ, ਨਾ ਕਿਸੇ ਦੇ ਹੋਰ ਨੇ ਜੀ। ਇਸ ਤੋਂ ਬਾਅਦ ਅਸੀਂ ਆਹ ਧੁਰ ਤੱਕ ਵੱਟ ਦੇਖਿਆ ਜੀ, ਉੱਥੋਂ ਉਹ ਖਾਲੀ ਪੈ ਗਿਆ ਜੀ। ਖਾਲੀ ਤੋਂ ਉਹ ਖੰਭੇ ਤੋਂ ਉੱਥੋਂ ਫਿਰ ਫੇਰ ਐ ਖਾਲੀ ਪਿਆ ਹੋਇਆ ਜੀ। ਉੱਥੋਂ ਉਹ ਤੱਕ ਨਿਸ਼ਾਨ ਨੇ ਜੀ, ਤੋਂ ਗਾਹਾਂ ਪੱਕੀ ਆਪਣੀ ਉਹ ਆ ਗਈ, ਖਾਲੀ ਉਹ ਆ ਗਈ।
ਅੱਛਾ, ਖਾਲ ਵਾਲੀ ਖਾਲ, ਹਾਂ।
ਹਾਂਜੀ, ਪੱਕਾ ਥਾਂ।
ਪੱਕਾ ਖਾਲ ਆ ਗਿਆ।
ਲਵੇ ਨੀਵਾਂ ਥਾਂ ਆ।
ਠੀਕ ਹੈ ਜੀ।
ਉਰਾਂ ਵੱਟ ਪਾਈ ਹੋਈ ਆ, ਉਹਦੇ ਵਿੱਚ ਦੀ ਐ ਲੰਘਿਆ। ਬਾਕੀ ਆਹ ਵੱਟ ਦੇ ਬਾਈ ਆਏ ਤੀ, ਉਹ ਵੀ ਦੇਖ ਕੇ ਗਏ, ਕਹਿੰਦੇ ਵੀ ਹਾਂਜੀ ਇੱਧਰ ਵੀ ਹੈਗੇ ਨੇ ਨਿਸ਼ਾਨ ਜੀ।
ਠੀਕ ਹੈ ਵੀਰੇ।
ਅਸੀਂ ਉਹ ਕਲੀਅਰ ਦੇਖ ਉੱਥੇ ਤੱਕ ਦੇਖਿਆ ਹੋਇਆ ਜੀ। ਉੱਥੇ ਤੱਕ ਮੇਰੇ ਨਾਲ ਬੰਦੇ ਨਾਲ ਤੇ ਦੁਆ ਮੈਂ ਉਹ ਵੱਟ ਜਾ ਕੇ ਮੈਂ ਉੱਥੇ ਵੀ ਦੇਖਿਆ, ਮੈਨੂੰ ਉਹ ਕਹਿੰਦੇ ਵੀ ਦੇਖੋ ਵੀ ਕਿੱਥੇ ਤੱਕ ਗਿਆ। ਮੈਂ ਕਿਹਾ ਜੀ ਉੱਥੋਂ ਐ ਮੁੜਿਆ, ਪਹਿਲਾਂ ਸਾਨੂੰ ਐ ਵੀ ਕਈ ਵਾਰ ਮੱਕੀ 'ਚ ਨਾ ਲੰਘਿਆ ਹੋਵੇ।
ਠੀਕ ਹੈ ਵੀਰੇ।
ਉੱਥੋਂ ਐ ਲੰਘਿਆ ਹੋਇਆ ਤੀ ਜੀ।
ਓਕੇ, ਆ ਲਾਗੇ ਬੀੜ ਰਹੇਗੀ ਬੀੜ?
ਹਾਂਜੀ, ਬੀੜ ਆ, ਇਹ ਰੋੜੀ ਆ ਜੀ ਆਪਣੀ।
ਰੋੜੀ ਆ ਜੀ, ਬੀੜੀ ਲਾ ਲਓ, ਰੋੜੀ ਲਾ ਲਓ।
ਰੋੜੀ।
ਰੋੜੀ ਆ ਜੀ, 2.5-3 ਕਿੱਲੇ ਦੀ ਰੋੜੀ ਹੈਗੀ ਆ ਜੀ।
ਅੱਛਾ, ਅੱਛਾ, ਅੱਛਾ। ਤੇ ਵਿੱਚ ਵੜ ਗਿਆ।
ਕਹਿੰਦੇ ਨੇ, ਕਹਿੰਦੇ ਵੀ
ਠੀਕ ਹੈ।
ਕਹਾਂ ਮੱਕੀ 'ਚ ਵੀ ਜਾ ਸਕਦਾ ਜੀ।
ਕਿਧਰੇ ਵੀ ਜਾ ਸਕਦਾ ਜੀ।
ਕਦੇ ਉੱਧਰ ਵਗ ਜਾਂਦਾ, ਕਦੇ ਇੱਧਰ ਆ ਜਾਂਦਾ।
ਇੱਥੇ ਕਿਵੇਂ ਆਪਣਾ ਮੋਟਰਸਾਈਕਲ ਖੜਾ ਬਾਈ ਜੀ, ਇੱਥੇ ਗੱਡੀ ਵਾਲੇ ਵੀ ਆ ਗਏ। ਮੈਂ ਇੱਥੇ ਆਪਣੇ ਝੋਨਾ ਲਾਉਂਦੇ ਤੇ ਬਾਈ ਜੀ, ਉਹ ਬਾਈ ਨੇ ਰੋਕ ਲਿਆ, ਕਹਿੰਦਾ ਕੀ ਗੱਲ ਇੱਥੋਂ ਨਿਕਲ? ਮੈਂ ਕਿਹਾ ਹਾਂਜੀ ਬਾਈ ਜੀ, ਐਂ ਕਰਕੇ। ਕਹਿੰਦੇ ਤੂੰ ਨਾਲ ਚੱਲ। ਮੈਂ ਕਿਹਾ ਬਾਈ ਜੀ ਮੈਂ ਤਾਂ ਹੁਣ ਕੀ ਜਾਣਾ।
ਨਾਲ ਇੱਕ ਬੱਚਾ ਵੀ ਆ ਜੀ।
ਤੇ ਬੱਚਾ ਵੀ ਆ ਮਗਰ ਜੀ ਮੂਹਰੇ, ਔਰ ਰੋਜ਼ ਦੇ ਮਗਰ ਭੱਜਿਆ, ਔਰ ਰੋਜ਼ ਤੀ ਛੋਟਾ ਜਿਹਾ ਜੀ।
ਅੱਛਾ।
ਉਹਦੇ ਮਗਰ ਭੱਜ ਕੇ ਉਹ ਫਿਰ ਮਗਰ ਲਾ ਕੇ ਫਿਰ ਉਹ ਰੋੜੀ 'ਚ ਜਾ ਵੜੀ।
ਅੱਛਾ, ਪਹਿਲਾਂ ਮੂਹਰੇ ਰੋਜ਼ ਭੱਜਿਆ ਜਾਂਦਾ ਸੀਗਾ, ਪਿੱਛੇ ਉਹ ਯਾਨੀ ਕਿ ਸ਼ੇਰ ਕਹਿ ਦਈਏ ਭੱਜਿਆ ਹੈਗਾ।
ਸ਼ੇਰ ਲਾ ਲਓ।
ਨਾਲ ਉਹਦੇ ਬੱਚਾ ਹੈਗਾ।
ਛੋਟਾ ਜਿਹਾ, ਹਾਂਜੀ।
ਛੋਟਾ ਜੀ ਉਹ।
ਠੀਕ ਹੈ।
ਵੀ ਛੋਟਾ ਜੀ।
ਹਾਂਜੀ, ਛੋਟਾ ਹੀ ਆ।
ਜ਼ਿਆਦਾ ਵੱਡਾ ਨਹੀਂ ਕਹਿ ਸਕਦੇ ਆਪਾਂ।
ਹੋ ਸਕਦਾ ਦੋਨੇ ਬੱਚੇ
ਇੱਥੋਂ ਦੀ ਜਾ ਕੇ ਸਪਲਾਈ।
ਹਾਂ।
ਉਹ ਅੱਜ ਵੀ ਸਾਡੇ ਆ ਝੋਨਾ ਲਾਉਣ ਵਾਲੇ ਵੀ ਉਹ ਡਰ ਗਏ ਜੀ।
ਅੱਛਾ।
ਹਾਂ, ਕਹਿੰਦੇ ਅਸੀਂ ਹੁਣ ਚੱਲ ਸਵੇਰੇ ਆ ਜਾਂਗੇ। ਕਹਿੰਦੇ ਕੀ ਪਤਾ ਅਸੀਂ ਐ ਕੋਡੇ ਕੋਡੇ ਲਾਉਂਦੇ, ਡਰ ਲੱਗ ਹੀ ਜਾਂਦਾ ਜੀ।
ਠੀਕ ਹੈ। ਤੇ ਬਾਕੀ ਤੁਸੀਂ ਜਿਹੜਾ ਗਰੁੱਪ ਬਣਿਆ ਕੱਲ, ਉਹਦੇ ਵਿੱਚ ਐਡ ਹੋ ਗਏ?
ਉਹ ਦੂਏ ਮੁੰਡੇ ਹੋਣਗੇ, ਸਾਨੂੰ ਨਹੀਂ।
ਅੱਛਾ, ਇੱਕ ਵਾਰ ਉਹਨਾਂ ਨਾਲ ਬਾਈਆਂ ਨਾਲ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਕੱਲ੍ਹ ਨੂੰ ਜੇ ਕੋਈ ਰਾਤ ਵਗੈਰਾ ਤੇ ਦੁਬਾਰੇ ਇਹੋ ਜਿਹੀ ਕੋਈ ਗੱਲਬਾਤ ਹੁੰਦੀ ਹੈ ਹਨਾ, ਤਾਂ ਮਹਿਕਮੇ ਨੇ ਇੱਕ ਗਰੁੱਪ ਬਣਾਇਆ ਹੈਗਾ।
ਹਾਂਜੀ, ਹਾਂ।
ਠੀਕ ਹੈ, ਉਹ ਗਰੁੱਪ ਦੇ ਵਿੱਚ ਤੁਸੀਂ ਐਡ ਹੋ ਜਾਓ।
ਹੈਗੇ ਨੇ, ਅਸੀਂ ਉਹਨਾਂ ਨੂੰ ਫੋਟੋ ਭੇਜੀਆਂ ਤੀ ਜੀ।
ਠੀਕ ਹੈ।
ਮਲਕੀਤ ਹੋਰਾਂ ਨੂੰ।
ਜਦੋਂ ਵੀ ਤੁਹਾਡੇ ਧਿਆਨ ਦੇ ਵਿੱਚ ਇਦਾਂ ਦੀ ਕੋਈ ਗੱਲ ਆਉਂਦੀ ਹੈ, ਠੀਕ ਹੈ।
ਮੈਡਮ ਵੀ ਆਈ ਸੀ ਇੱਕ, ਮੈਡਮਾਂ ਵੀ ਆਈਆਂ।
ਹਾਂ। ਮੈਡਮ ਵੀ ਆਏ ਨੇ, ਬਾਕੀ ਅਲੱਗ-ਅਲੱਗ ਮਹਿਕਮੇ ਤੋਂ ਆਏ ਵੇ ਨੇ ਬਾਈ ਸਾਰੇ, ਤੁਹਾਨੂੰ ਧਿਆਨ ਦੇ ਵਿੱਚ ਦੇ ਦਿੰਦੇ ਆ।
ਹਾਂਜੀ।
ਉਹਨਾਂ ਦਾ ਨੰਬਰ ਸਾਰੇ ਐਡ ਕੀਤੇ ਵੇ ਨੇ, ਗਰੁੱਪ ਬਣਿਆ। ਜੇ ਦੁਬਾਰਾ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਹੈ, ਮੰਨ ਲਓ ਵੀ ਆਹ ਮੱਕੀ ਦੇ ਵਿੱਚ ਤੁਹਾਨੂੰ ਪਾਇਆ ਜਾਂਦਾ ਵੀ ਇੱਥੇ ਹੈਗਾ ਗਾ, ਤੁਸੀਂ ਉਹ ਗਰੁੱਪ ਦੇ ਵਿੱਚ ਜਾਂ ਤਾਂ ਇੱਕ ਮੈਸੇਜ ਕਰ ਦਿਓ ਜਾਂ ਫੋਨ ਕਰ ਦਿਓ।
ਠੀਕ ਹੈ ਜੀ।
ਤਾਂ ਬਸ ਥੋੜ੍ਹਾ ਜਿਹਾ ਧਿਆਨ ਰੱਖ ਲਿਓ ਜਿੰਨਾ ਟਾਈਮ ਉਹ ਆਉਂਦੇ ਨਹੀਂ। ਤਾਂ ਉਹਨਾਂ ਨੇ ਕਹਿ ਕੇ ਗਏ ਨੇ ਵੀਰੇ, ਜਦੋਂ ਤੁਸੀਂ ਫੋਨ ਕਰਤਾ ਨਾਲ ਦੀ ਨਾਲ ਮਹਿਕਮਾ ਜਿਹੜਾ ਇੱਥੇ ਆਊਗਾ, ਤਾਂ ਕੁਛ ਵੀ ਆ ਉਹ ਚੀਜ਼ ਹੈ ਹਨਾ, ਤਾਂ ਉਹ ਫੜੀ ਜਾਊਗੀ। ਠੀਕ ਹੈ।
ਦਿਨ ਤੁਸੀਂ ਦੇਖਦੇ ਹੋ ਤਾਂ ਉਹਦੀ ਰਾਖੀ ਜ਼ਰੂਰ ਰੱਖ ਲਿਓ।
ਸਾਡੇ ਪਿੰਜਰੇ ਪੁੰਜਰੇ ਵੀ ਲਾਏ ਹੋਏ ਨੇ ਬਈ ਕੱਟੂ ਵਾਲੀ ਸਾਈਡ ਕੰਨੀ।
ਅੱਛਾ।
ਫੋਨ ਹੈਗੇ ਆ, ਫੋਨ ਤਾਂ ਲਵੀ।
ਉਧਰੋਂ ਤਾਂ ਕੱਲ੍ਹ ਤਾਂ ਬਾਹਲਾ ਬਾਈ ਜੀ, ਬਾਹਲਾ ਜ਼ਿਆਦੇ ਸੀ।
ਮਤਲਬ ਤੜਕੇ
ਕੱਟੂ ਦੇ ਵੀ, ਹਰੀਗੜ੍ਹ ਦੇ, ਆਪਣੇ ਪਿੰਡ ਦੇ ਹਰਜੀਤ।
ਇਕੱਠਾ ਹੋ ਗਿਆ ਹੋਊਗਾ। ਉਦੋਂ ਬਾਅਦ ਆਥਣੇ ਵੀ 250, 100, 150 ਬੰਦਾ।
ਗੁਰੂ ਘਰ ਵੀ ਬਾਬਾ ਜੀ ਗੁਲਾਬ ਸਿੰਘ ਦਾ ਗੁਰੂ ਘਰ ਹੈ ਜੀ ਸਾਡੇ, ਉੱਥੇ ਵੀ ਬੰਦੇ ਚੜ੍ਹ ਕੇ ਫੇਰ ਵੀ ਕੋਈ ਹਿਸਾਬ ਚ ਨਹੀਂ ਆਏ।
ਆਥਣੇ ਵੀ ਤਿਆਰ ਹੋ ਗਿਆ ਸੀ। ਉਹ ਇਲੈਕਟਰ ਲੂਟਰ ਪਤਾ ਨਹੀਂ ਕੀ ਛੱਡੇ।
ਡਰੋਨ ਛੱਡੇ।
ਡਰੋਨ।
ਸਾਡਾ।
Okay, okay, okay.
ਹਾਂ।
ਠੀਕ ਹੈ, ਠੀਕ ਹੈ।
ਉਹਦੇ ਵਿੱਚ ਵੀ ਬਈ ਕੁਛ ਦਿਖਿਆ ਨਹੀਂ ਹੈਗਾ।
ਇਧਰੋਂ ਆਹ ਮੱਕੀ ਚੋਂ ਨਿਕਲਿਆ ਜੀ, ਆਹ ਮੱਕੀ ਛੋਟੀ ਹੈ ਜੀ।
ਇਹਦਾ ਚਾਰ ਨਾਲ, ਹਾਂ, ਸਾਡੀ।
ਸਾਡੀ ਹੈ ਜੀ, ਇਹਦੇ ਵਿੱਚੋਂ ਹੀ ਨਿਕਲਿਆ ਕਹਿੰਦੇ। ਇੱਥੇ ਅੱਜ ਉਹ ਟੋਕਾ ਬਣਾਉਂਦੇ ਤੇ ਆ ਟਾਵਰ ਲਵੀ ਜੀ।
ਆਹ ਟਾਵਰ ਲਵੀ।
ਉਹ ਮੁੰਡੇ ਮੈਨੂੰ ਜਾਣਦੇ ਤੇ ਕਹਿੰਦੇ, "ਜੰਟੇ, ਤੇਰੇ ਮੱਕੀ ਚੋਂ ਨਿਕਲਿਆ," ਕਹਿੰਦੇ, "ਤੂੰ ਕਦੋਂ ਕੁ ਆਉਣਾ?" ਮੈਂ ਕਿਹਾ, "ਮੈਂ ਤਾਂ ਸ਼ਾਮ ਨੂੰ ਆਉਣਾ ਹੁੰਦਾ ਵੱਢਣ।" ਕਹਿੰਦੇ, "ਮਾੜਾ ਜਿਹਾ ਖਿਆਲ ਰੱਖੀਂ, ਕੀ ਪਤਾ ਇਹਦਾ, ਇਹ ਮਾਸ ਮਿੱਟੀ ਖਾਂਦੇ ਰਹਿੰਦੇ ਨੇ।"
ਚਾਰ ਵਾਲੀ ਮੱਕੀ ਨਹੀਂ, ਇਹਦਾ ਚਾਰ ਨੂੰ ਬੀਜੀ।
ਇਹ ਤਾਂ ਊਂ ਆਪਣੀ ਮੱਝਾਂ ਖਾਤਰ।
ਠੀਕ ਹੈ, ਠੀਕ ਹੈ, ਠੀਕ ਹੈ।
ਰੋਜ਼ ਦਾ ਵਾਢਾ ਲੱਗਿਆ ਹੋਇਆ ਉਹਨੂੰ।
ਹਾਂ, ਵਾਢਾ ਲੱਗਿਆ, ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਆਹ ਮੱਕੀ ਚੋਂ ਐ ਹੁੰਦਾ ਹੁੰਦਾ ਇੱਥੋਂ ਦੀ ਆਹ ਵੱਟ ਗਿਆ।
ਬਿਲਕੁਲ।
ਆ ਗਿਆ ਜੀ।
ਆਹ ਅਮਰੀਕ ਪੈੜਾਂ ਦਿਖਾ ਦਿਓ, ਪਰਲੀਆਂ ਪੈੜਾਂ।
ਆਹ ਤੁਹਾਨੂੰ ਸਾਰਾ ਨਿਸ਼ਾਨ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ, ਹਨਾ।
ਤੇ ਇਹ ਵੀਡੀਓ ਬਾਈ ਤੁਸੀਂ ਜਿਹੜੇ ਦੇਖਦੇ ਹੋ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕੀ ਚੀਜ਼ ਦੇ ਲੱਗਦੇ ਆ, ਕੋਈ ਇਹ ਬੰਦਾ ਚੀਜ਼ ਦੀ ਜਾਣਕਾਰੀ ਰੱਖਦਾ ਕੋਈ।
ਬਿਲਕੁਲ। ਆਪਾਂ ਪੁਸ਼ਟੀ ਨਹੀਂ ਕਰਦੇ ਹਾਂ ਵੀ ਆਹੀ ਹੈ, ਹਨਾ। ਬਾਕੀ ਜਿਹੜੇ ਭਰਾ ਵੀਡੀਓ ਦੇਖਦੇ ਨੇ ਸਾਰੇ, ਮਤਲਬ
ਵੀ ਆਹ ਮੈਂ ਆਹ ਦਿਖਾ ਦਿੰਦਾ ਆਈਡੀਆ ਵੀ ਆਹ ਸਾਈਜ਼ ਹੈ ਇਹਦਾ। ਤੇ ਆਹ ਕੁੱਤੇ ਦੇ ਤਾਂ ਹੈ ਹੀ ਨਹੀਂ ਇਹ ਵੀਰੇ, ਘੱਟ ਤੋਂ ਘੱਟ 4 ਇੰਚ ਦਾ ਹੈਗਾ ਸਾਈਜ਼ ਇਹ।
ਹਾਂ ਬਈ ਯਾਰ, ਕੁੱਤੇ
ਆਹ ਪੈੜ ਦਾ।
ਬਾਈ ਜਾਨਵਰ ਬਾਹਰਲਾ ਹੀ ਆ ਕੋਈ।
ਲਾ ਕੇ ਦੇਖਿਆ ਜੀ। ਜਿਹੜੇ ਆਹ ਤਾਂ ਆਪਣਾ ਨੌਂਦਰਾਂ ਨੇ, ਉਹ ਅਸੀਂ ਲਾ ਕੇ ਦੇਖਿਆ ਜੀ, 1.5 ਇੰਚ ਦਾ ਡੂੰਘਾਈ ਹੈਗੀ ਹੈ ਜੀ।
ਅੱਛਾ ਜੀ।
ਓਕੇ।
ਅਸੀਂ ਡੱਕਾ ਲਾ ਕੇ ਦੇਖਿਆ ਤੇ ਬਾਬਾ ਹੈਗਾ ਸੀ ਸਾਡਾ ਜੀ ਆਹ ਵਾਹਣ ਵਾਲਾ।
ਠੀਕ ਹੈ।
ਹਾਂਜੀ।
ਉਹ ਕਿਹੜਾ ਕਦੋਂ ਆਏ ਤੇ ਤੂੰ ਤਾਂ ਵਗ ਗਿਆ ਸੀ, ਉਹ ਬਾਈ ਗਏ ਨੇ।
ਉਹ ਸਾਰੇ ਉਹ ਗੇੜਾ ਦੇ ਕੇ
ਸਾਰੇ ਮਤਲਬ ਨਿਸ਼ਾਨ ਨੇ, ਤੁਸੀਂ ਵੱਟ ਪੋਚ ਕੇ ਗਏ ਸੀਗੇ।
ਇਹ ਰਾਤ ਵੱਟ ਪੋਚੀ ਆ ਜੀ, ਅੱਜ ਤੜਕੇ ਨਿਸ਼ਾਨ ਤੀਗੇ।
ਤੜਕੇ ਨਿਸ਼ਾਨ ਹੈਗੇ ਨੇ।
9 ਵਜੇ ਦਾ ਟਾਈਮ ਤੀ ਜਦੋਂ ਅਸੀਂ।
ਠੀਕ ਹੈ। ਯਾਨੀ ਕਿ ਹਿੱਲ ਜੁਲ ਤਾਂ ਕਰ ਰਿਹਾ ਹੈਗਾ।
ਨਿਕਲਦਾ ਉਹ।
ਠੀਕ ਹੈ, ਠੀਕ ਹੈ।
ਬਾਕੀ ਉਹ ਵੱਟ ਦੇ ਨਿਸ਼ਾਨ ਪੂਰੇ ਨੇ ਜੀ ਜਮਾਂ।
ਠੀਕ ਹੈ ਵੀਰੇ। ਤੇ ਲੈ ਵੀ ਸਾਰੇ ਭਰਾ ਸ਼ੇਅਰ ਜ਼ਰੂਰ ਕਰ ਦਿਓ।
ਤੇ ਅਗਲੀ ਅਪਡੇਟ ਆ ਜਿਹੜੀ ਅਗਲੀ ਵੀਡੀਓ ਦੇ ਵਿੱਚ ਦੇ ਦਾਂਗੇ ਵੀ ਕੀ ਇਹ ਮਸਲੇ ਦਾ ਹੱਲ ਹੁੰਦਾ ਹੈ। ਫਿਲਹਾਲ ਜਿਹੜੀ ਅਪਡੇਟ ਹੈਗੀ ਉਹ ਰਾਤ ਲੰਘੀ ਹੈ, ਰਾਤ ਤੋਂ ਬਾਅਦ ਵੱਟ ਤੀ ਜਿਹੜੀ ਪੋਚ ਕੇ ਗਏ ਤੀ ਭਰਾ, ਤੇ ਉਹਦੇ ਨਿਸ਼ਾਨ ਨੇ ਜਿਹੜੇ ਪਾਏ ਗਏ ਨੇ, ਹਨਾ, ਤੇ ਤੁਹਾਨੂੰ ਨਿਸ਼ਾਨ ਸਾਰੇ ਦਿਖਾ ਤੇ।
ਬਾਕੀ ਆਹ ਕੱਲ੍ਹ ਵਾਹਣ ਵਾਹਿਆ ਤੀ ਵੀਰੇ ਸ਼ਾਮ ਨੂੰ।
ਹਾਂਜੀ।
ਇਹੋ ਜਿਹੇ ਵੇਲੇ ਵਾਹ ਕੇ ਗਏ ਤੀ 7-6 ਵਜੇ।
ਠੀਕ ਹੈ ਜੀ।
ਉਸ ਤੋਂ ਬਾਅਦ ਆਹ ਨਿਸ਼ਾਨ ਮੈਨੂੰ ਇੱਥੇ ਆਹ ਦਿਖਾਏ ਨੇ ਬੰਦੇ ਨੇ, ਕਹਿੰਦਾ ਇੱਥੋਂ ਐ ਨਿਸ਼ਾਨ ਆਉਂਦੇ ਨੇ ਜੀ।
Okay, okay, okay.
ਹਾਂਜੀ। ਇੱਥੋਂ ਅਸੀਂ ਗੌਰ ਕਰੀ, ਗਾਹਾਂ ਨਹੀਂ ਗੌਰ ਕਰੀ ਜਿਵੇਂ।
ਤੇ ਆਹ ਲਵੇ ਮੈਨੂੰ ਲੱਗਦਾ ਆਹ ਘਰ ਰਹਿ ਗਿਆ ਲਵੇ।
ਆਹ ਘਰ ਰਹਿ ਗਿਆ।
ਉਹ ਹਰੀਗੜ੍ਹ ਦਾ ਰਹਿ
ਆਹ ਘਰ ਰਹਿ ਗਿਆ ਬਿਲਕੁਲ ਨਜ਼ਦੀਕ, ਹਨਾ, ਆਹ ਘਰ ਰਹਿ ਗਿਆ, ਆਹ ਵੀ ਘਰ ਹੈਗਾ। ਯਾਨੀ ਕਿ ਇਹ ਧਿਆਨ ਰੱਖਣ ਯੋਗ ਗੱਲਾਂ ਨੇ, ਛੋਟਾ ਬੱਚਾ ਨਿਕਲ ਆਵੇ, ਹੋਰ ਹੋ ਜੇ, ਹਨਾ। ਇਹ ਚੀਜ਼ ਹੈ ਵੀ ਹੁਣ ਇੱਥੋਂ ਤੱਕ ਕਿੱਲਾ 2 ਕਿੱਲੇ ਵਾਹੀ ਰਹਿ ਗਈ ਆਪਣੀ ਮੰਨ, ਹਨਾ। ਤੇ ਮੇਨ ਲੋਕੇਸ਼ਨ ਕੀ ਪੈ ਜਾਂਦੀ ਹੈ, ਇਹ ਕਿੱਥੇ ਪੈਂਦਾ ਹੁਣ ਇਹ?
ਵੀਰੇ, ਭੱਠਲਾਂ ਤੋਂ ਹਰੀਗੜ੍ਹ ਦੇ ਸੈਂਟਰ 'ਚ ਆ ਗਿਆ ਜੀ, ਕੱਸੀ ਲਵੇ।
ਕੱਸੀ ਕੋਲੇ, ਭੱਠਲਾਂ ਤੋਂ ਹਰੀਗੜ੍ਹ ਰੋਡ।
ਇੱਧਰ ਹਰੀਗੜ੍ਹ ਆ ਗਿਆ।
ਇੱਧਰ ਹਰੀਗੜ੍ਹ ਆ ਗਿਆ। ਠੀਕ ਹੈ।
ਕੱਸੀ ਆ ਗਈ ਜੀ।
ਕੱਸੀ ਲਵੇ।
ਹਾਂਜੀ।
ਯਾਨੀ ਕਿ ਕੱਸੀ ਕੋਲੇ ਜਿਹੜੀ ਆ ਰੋਡ ਹੀ ਆ, ਮਤਲਬ ਉਹਦੇ ਵਿੱਚ।
ਹਰੀਗੜ੍ਹ ਪਰਲਾ ਪਾਸਾ ਵਗ ਗਿਆ ਜੀ, ਆਹ ਰੋਡ ਆਪਣਾ ਸਿੰਗਲ ਇੱਧਰ ਆ ਗਿਆ ਭੱਠਲ।
ਇਹ ਭੱਠਲਾਂ ਨੂੰ ਜਾਂਦਾ।
ਆਹ ਭੱਠਲਾਂ ਤੋਂ ਹਰੀਗੜ੍ਹ ਨੂੰ ਜਾਂਦਾ ਜੀ ਇਹ।
ਠੀਕ ਹੈ।
ਲਵੇ ਆਹ ਕੱਸੀ ਆ ਗਈ ਜੀ।
ਠੀਕ ਹੈ ਭਰਾ।
ਆਹ ਘਰ ਵੀ ਪਏ ਨੇ, ਗਾਹਾਂ ਵੀ ਘਰ ਪਏ ਨੇ, ਗਾਹਾਂ ਲੰਘ ਕੇ।
ਆਹ ਲਵੇ ਭੱਠਲਾਂ ਦੇ ਘਰ ਆ ਗਏ।
ਇਹ ਭੱਠਲਾਂ ਦੇ ਘਰ ਨੇ, ਹਰੀਗੜ੍ਹ।
ਤੇ ਬਸ ਇੰਨਾ ਕੁ ਕੰਮ ਜ਼ਰੂਰ ਕਰਿਓ ਹਨਾ, ਤੁਸੀਂ ਉਹ ਨੰਬਰ ਲੈ ਲਿਓ ਭਰਾ ਨਾਲ ਹਨਾ, ਸੰਪਰਕ ਕਰ ਲਿਓ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਨੂੰ ਜ਼ਰੂਰ ਦੱਸਿਓ, ਉਹ ਗਰੁੱਪ ਦੇ ਵਿੱਚ ਪਾ ਦੇਣਗੇ। ਤੇ ਸਾਰੇ ਮਹਿਕਮੇ ਅਲੱਗ-ਅਲੱਗ ਉੱਥੇ ਜੁੜੇ ਹੋਏ ਨੇ ਬਾਈ, ਪੁਲਿਸ ਪ੍ਰਸ਼ਾਸਨ ਵੀ, ਸਾਰਿਆਂ ਦੇ ਧਿਆਨ ਦੇ ਵਿੱਚ ਹੈ ਗੱਲ, ਠੀਕ ਹੈ। ਪਰ ਲੋੜ ਕੀ ਹੈ ਆਪਾਂ ਨੂੰ ਇਕੱਠੇ ਹੋਣ ਦੀ, ਹਨਾ? ਤੇ ਇਕੱਠੇ ਹੋਣ ਦੀ ਲੋੜ ਹੈ। ਜਦੋਂ ਆਪਾਂ ਦੇਖਾਂਗੇ ਵੀ ਆਹ ਕਿੱਲੇ ਦੇ ਵਿੱਚ ਵੜ ਗਿਆ, ਠੀਕ ਹੈ, ਤਾਂ ਓਨਾ ਕੁ ਟਾਈਮ ਤੁਹਾਨੂੰ ਜ਼ਰੂਰ ਨਿਗਾਹ ਰੱਖਣੀ ਪਊਗੀ, ਠੀਕ ਹੈ, ਵੀ ਇੱਥੇ ਹੀ ਆ ਬਾਈ। ਤੇ ਕਿਉਂਕਿ ਆਪਾਂ ਐਂ ਕਹਿ ਕੇ ਤਾਂ ਜਾ ਨਹੀਂ ਸਕਦੇ ਵੀ ਇੱਥੇ ਵੜਿਆ ਸੀਗਾ, ਉਹ ਨਹੀਂ ਕਹਿ ਸਕਦੇ।
ਸਾਨੂੰ ਵੀ ਡਰ।
ਹਾਂ।
ਫੋਟੋ ਫੋਟੋ ਖਿੱਚ ਲੈ, ਪਤਾ ਲੱਗ ਜੇ ਉਹਦੀ ਫਿਰ।
ਠੀਕ ਹੈ।
ਵੀ ਕੀ ਚੀਜ਼ ਹੈ, ਕੀ ਚੀਜ਼ ਆ। ਆਪਾਂ ਹੁਣ ਕਦੇ ਕੋਈ ਗੈਸ ਲਾਈ ਜਾਂਦੇ, ਕਦੇ ਕੋਈ ਕੁਛ ਕਹਿ ਦਿੰਦੇ ਆ।
ਬਿਲਕੁਲ।
ਪਤਾ ਲੱਗਿਆ ਵੀ ਹੈ ਕੀ ਚੀਜ਼।
ਹਾਂ, ਬਿਲਕੁਲ। ਪਤਾ ਨਹੀਂ ਲੱਗ ਰਿਹਾ ਹਜੇ, ਗੱਲ ਤਾਂ ਉਹੀ ਆ।
ਬਿਲਕੁਲ।
ਹਜੇ ਕੁਛ ਨਹੀਂ ਪਤਾ ਲੱਗਿਆ।
ਕੱਟੂ ਕੰਨੀ ਸਪਲਾਈ ਚੱਲਦੇ ਆ ਪਏ, ਅੱਜ ਇੱਥੇ ਆ ਕੇ ਫੇਰ।
ਪਰ ਉਹ ਖੌਫ ਹੈਗਾ ਵੀ ਸ਼ੇਰ ਹੈਗਾ, ਖੌਫ ਜ਼ਰੂਰ ਹੈ ਨਾ, ਖੌਫ ਹੈਗਾ, ਗੱਲ ਕਰ ਵੀ ਪਤਾ ਨਹੀਂ ਲੱਗ ਰਿਹਾ
ਸ਼ੇਰ ਦਾ।
ਕਲੀਅਰ ਨਹੀਂ ਹੋ ਰਿਹਾ।
ਹਾਂ, ਕਲੀਅਰ ਨਹੀਂ ਹੋ ਰਿਹਾ। ਚਲੋ ਫੇਰ ਵੀ ਬਾਈ ਸੁਚੇਤ ਰਹੋ ਨਾ।
ਕੋਈ ਗੱਲ ਨਹੀਂ ਬਾਈ।
ਠੀਕ ਹੈ ਜੀ, ਧੰਨਵਾਦ।
ਨੰਬਰ ਲੈਣ ਤੇ ਬਾਈ ਦੀ ਗੁਰਜੀਤ।